ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। BSNL ਨੇ ਵੱਡੀਆਂ ਕੰਪਨੀਆਂ ਨੂੰ ਪਾਈ ਭਾਜੜ, ਲਿਆਂਦਾ ਜ਼ਬਰਦਸਤ ਪਲਾਨ, 198 ਰੁਪਏ ਵਿੱਚ ਮਿਲੇਗੀ ਹਰ ਫਾਇਦੇ, ਜਾਣੋ ਪੂਰੀ ਜਾਣਕਾਰੀ। ਜੇਕਰ ਤੁਸੀਂ ਵੀ ਮੋਬਾਈਲ ਡਾਟਾ ਬਹੁਤ ਵਰਤਦੇ ਹੋ ਤਾਂ ਤੁਹਾਨੂੰ ਜ਼ਿਆਦਾ ਕਾਲ ਜਾਂ SMS ਦੀ ਲੋੜ ਨਹੀਂ ਹੈ, ਤਾਂ BSNL ਵੱਲੋਂ ਤੁਹਾਡੇ ਲਈ ਇੱਕ ਵਧੀਆ ਪੇਸ਼ਕਸ਼ ਆਈ ਹੈ। ਸਰਕਾਰੀ ਦੂਰਸੰਚਾਰ ਕੰਪਨੀ BSNL ਨੇ ਇੱਕ ਅਜਿਹਾ ਡਾਟਾ ਪੈਕ ਲਾਂਚ ਕੀਤਾ ਹੈ, ਜੋ ਨਾ ਸਿਰਫ ਸਸਤਾ ਹੈ ਬਲਕਿ ਤੁਹਾਨੂੰ ਬਹੁਤ ਸਾਰਾ ਇੰਟਰਨੈਟ ਵੀ ਮਿਲੇਗਾ। BSNL ਦਾ ਨਵਾਂ ਸਸਤਾ ਡਾਟਾ ਪੈਕ। BSNL ਨੇ ਹਾਲ ਹੀ ਵਿੱਚ ਇੱਕ ਵਿਸ਼ੇਸ਼ ਡਾਟਾ ਪੈਕ ਲਾਂਚ ਕੀਤਾ ਹੈ, ਜਿਸ ਦੀ ਕੀਮਤ ਸਿਰਫ 198 ਰੁਪਏ ਹੈ। ਇਸ ਪਲਾਨ ਦੀ ਸਭ ਤੋਂ ਵੱਡੀ ਸ਼ਖਸੀਅਤ ਇਹ ਹੈ ਕਿ ਇਸ ਵਿੱਚ ਉਪਭੋਗਤਾ ਨੂੰ 40 ਦਿਨਾਂ ਲਈ ਹਰ ਰੋਜ਼ 2 GB data, high speed data ਮਿਲੇਗਾ, ਯਾਨੀ ਕਿ ਤੁਹਾਨੂੰ ਕੁੱਲ 80 GB data ਦਾ ਲਾਭ ਮਿਲੇਗਾ। ਇਹ ਪਲਾਨ ਖਾਸ ਤੌਰ 'ਤੇ ਉਹਨਾਂ ਲੋਕਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤਿਆਰ ਕੀਤਾ ਗਿਆ ਹੈ, ਜਿਨ੍ਹਾਂ ਨੂੰ ਵੀਡੀਓ ਸਟ੍ਰੀਮਿੰਗ, ਸੋਸ਼ਲ ਮੀਡੀਆ ਜਾਂ ਔਨਲਾਈਨ ਕਲਾਸਾਂ ਲਈ ਵਧੇਰੇ ਡਾਟਾ ਦੀ ਲੋੜ ਹੁੰਦੀ ਹੈ। ਹਾਲਾਂਕਿ ਧਿਆਨ ਵਿੱਚ ਰੱਖੋ ਕਿ ਇਹ ਇੱਕ ਸ਼ੁੱਧ ਡਾਟਾ ਪਲਾਨ ਹੈ, ਇਸ ਵਿੱਚ ਕਾਲਿੰਗ ਜਾਂ SMS ਦੀ ਸਹੂਲਤ ਸ਼ਾਮਲ ਨਹੀਂ ਹੈ। ਜੇਕਰ ਤੁਹਾਨੂੰ ਸਿਰਫ ਡਾਟਾ ਹੀ ਨਹੀਂ ਸਗੋਂ ਕਾਲਿੰਗ ਅਤੇ SMS ਦੀ ਸਹੂਲਤ ਦੀ ਲੋੜ ਹੈ, ਤਾਂ BSNL ਕੋਲ ਕੁਝ ਹੋਰ ਵਧੀਆ ਵਿਕਲਪ ਹਨ। 299 ਰੁਪਏ ਵਾਲਾ ਪਲਾਨ। ਇਸ ਵਿੱਚ ਤੁਹਾਨੂੰ 30 ਦਿਨ ਦੀ ਵੈਧਤਾ ਦੇ ਨਾਲ ਪ੍ਰਤੀ ਦਿਨ 3 GB data, ਅਸੀਮਤ ਕਾਲਿੰਗ ਅਤੇ 100 SMS ਪ੍ਰਤੀ ਦਿਨ ਮਿਲਦਾ ਹੈ, ਯਾਨੀ ਕਿ ਤੁਹਾਨੂੰ ਕੁੱਲ 90 GB data ਦਾ ਲਾਭ ਮਿਲੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।